ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਬਾਈ ਕੋਲ ਬੱਸੀਆਂ। ਠੀਕ ਹੈ ਜੀ, ਗੋਰਾ ਬਾਈ ਆਪਣਾ ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਹੀ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀਤੇ।
ਨਾਮ ਦੱਸੋ ਜੀ ਆਪਣਾ।
ਨਾਮ ਗੋਰਾ ਬਾਈ ਆਪਣਾ।
ਹਾਂਜੀ, ਪਿੰਡ?
ਪਿੰਡ ਭਦੌੜ ਆ ਬਾਈ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਵਿਧਾਤਾ ਰੋਡ ਤੇ ਆਪਣਾ ਘਰ ਆ ਬਾਈ।
ਜ਼ਿਲ੍ਹਾ? ਨੰਬਰ ਭਰਾ ਆਪਣਾ?
ਨੰਬਰ ਸਤਾਸੀ ਦੋ ਅਠਾਸੀ ਜ਼ੀਰੋ ਤਰਤਾਲੀ ਵੀਹ।
ਠੀਕ ਹੈ ਜੀ। ਹਾਂਜੀ ਬਾਈ ਜੀ, ਆਪਣੇ ਕੋਲ ਕਿੰਨੇ ਨਗ ਅੱਜ ਪਕਾਉ?
ਪੰਜ ਆ ਜੀ।
ਪੰਜ ਨਗ।
ਹੂੰ।
ਠੀਕ ਹੈ ਜੀ। ਆਹ ਪਹਿਲੀ ਬੱਚੀ ਦੀ ਜਾਣਕਾਰੀ ਦਿਓ ਜੀ।
ਇਹ ਵੱਛੀ ਦਾ ਬਾਈ ਟੀਕਾ ਲੱਗਾ ਸੈਂਤੀ ਅਠੱਤੀ ਦਿਨਾਂ ਦਾ, ਤੇ ਮੰਨ ਕੇ ਚੱਲ ਵਧੀਆ ਵੱਛੀ ਆ ਬਰੀਡ ਵਾਲੀ।
ਠੀਕ ਹੈ। ਹਾਂਜੀ।
ਥਣ ਵੀ ਚਾਰ ਪੰਜਵਾਂ ਥਣ, ਕੋਈ ਫੋੜ ਨਹੀਂ, ਛਾਂਗ ਨਹੀਂ, ਝੋਲੀ ਝੋਲੀ ਬਹੁਤ ਚੰਗੀ ਆ।
ਠੀਕ ਹੈ ਜੀ।
ਆਹ ਦੇਖ ਜੀ,
ਲਓ ਜੀ, ਦੇਖ ਸਕਦੇ ਭਰਾ। ਠੀਕ ਹੈ ਜੀ।
ਦੇਖ ਦੇਖੀ,
ਹਾਂਜੀ ਹਾਂਜੀ, ਦੇਖੀ।
ਸੀਲ ਬਹੁਤ ਆ।
ਹਾਂਜੀ, ਕੀ ਰੇਟ ਹੁੰਦਾ ਭਰਾ ਜਾਇਜ਼ ਇਹਦਾ?
ਬਾਈ ਹਜ਼ਾਰ ਦੇ ਦਾਂ ਜਿੱਤੇ ਆਪਾਂ।
ਬਾਈ ਹਜ਼ਾਰ ਰੁਪਿਆ ਰੇਟ ਆ ਭਰਾ।
ਜਦੋਂ ਚੈੱਕ ਹੋ ਗਈ ਉਦੋਂ ਵੱਧ ਵਿਕ ਜੂਗੀ, ਹੁਣ ਤਾਂ ਇਹ ਨਾ ਜੇ ਚੱਕਾਂ ਜਾਂ ਨਿਕਲੂ ਪਰ ਪੱਕਾ ਗੱਭਣ।
ਠੀਕ ਹੈ ਜੀ।
ਠੀਕ ਆ, ਭਰਾ ਦਾ ਆਪਣਾ ਉਹਦਾ ਹੱਥੀ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਚੈੱਕ ਕਰ ਸਕਦੇ ਹੋ। ਮੋੜ ਲਓ ਜੀ। ਬੱਸੀ ਸੋਹਣੀ ਹੈ, ਕੱਦ ਕਾਠ।
ਆਹ ਫੇਸ ਕੁਆਲਿਟੀ ਦੇਖਣੀ ਕਰੀਏ, ਸਿੰਘ ਕਢਾਏ ਇਹਦੇ ਕੋਈ ਕਹਿ ਨਹੀਂ ਸਕਦਾ।
ਠੀਕ ਹੈ ਜੀ, ਬਿਊਟੀ ਬਹੁਤ। ਠੀਕ ਹੈ ਜੀ, ਠੀਕ
ਇਹ ਤਾਂ ਮਾੜੀਆਂ ਇਹਨਾਂ ਨਿਸ਼ਾਨੀਆਂ ਰਹਿ ਜਾਂਦੀਆਂ ਕਈ ਵਾਰੀ।
ਠੀਕ ਹੈ ਜੀ, ਠੀਕ ਹੈ,
ਵੱਡੀ ਹੋਈ ਤੇ ਕਢਾਏ ਸੀ ਆਪਾਂ ਹੀ ਆਪ।
ਠੀਕ ਹੈ ਜੀ। ਹਾਂਜੀ ਬਾਈ, ਇਹ ਦੂਜੀ ਬੱਸੀ ਦੀ ਜਰਸੀ ਦੀ ਜਾਣਕਾਰੀ।
ਇਹ ਬਾਈ ਛੇ ਮਹੀਨੇ ਦੀ ਗੱਭਣਾ ਤੋਕੜ,
ਹਾਂਜੀ। ਅੱਛਾ ਜੀ।
ਛੇ ਮਹੀਨੇ ਦੀ ਗੱਭਣਾ ਬਾਈ ਇਹ।
ਠੀਕ ਹੈ ਜੀ।
ਜਰਸੀ ਹੈ ਪੰਜਾਬ ਵਾਲੀ। ਆ ਦੇਖ ਟੋਆ ਮੱਥੇ ਕਿੰਨਾ, ਮੂੰਹ ਦੇ ਕਿੰਨਾ ਸੋਹਣਾ ਲੱਗਿਆ, ਪਿਓਰ ਜਰਸੀ ਹੈ।
ਠੀਕ ਹੈ ਜੀ, ਬਹੁਤ ਬਿਊਟੀ। ਠੀਕ ਹੈ ਜੀ।
ਥੋੜੀ ਜਿਹੀ ਫਿੱਕੀ ਜ਼ਰੂਰ ਹੈਗੀ ਆ, ਤਾਂ ਦੁੱਧ ਦੀ ਕਰਕੇ ਲਿੱਸੀਆਂ ਹੋ ਜਾਂਦੀਆਂ ਇਹ।
ਠੀਕ ਹੈ ਜੀ। ਗੱਭਣ ਕਿੰਨੇ ਟਾਈਮ ਦੀ ਬਈ ਇਹ?
ਛੇ ਦੀ ਬਾਈ,
ਛੇ ਮਹੀਨੇ ਦੀ ਗੱਭਣ। ਤੇ ਦੁੱਧ ਹੁਣ ਕਿੰਨਾ ਦਿੰਦੇ ਵੀਰੇ?
ਦੁੱਧ ਪੰਜ ਕਿਲੋ ਮੰਨ ਕਿਲੋ
ਪੰਜ ਕਿਲੋ ਇੱਕ ਟਾਈਮ ਦਿੰਦੇ ਬਾਈ ਜੀ?
ਨਾ, ਅਸੀਂ ਤਾਂ ਦੋਨਾਂ ਟਾਈਮ ਚੋਂਦੇ ਆ।
ਅੱਛਾ, ਢਾਈ ਢਾਈ ਕਿਲੋ।
ਹੂੰ।
ਠੀਕ ਹੈ ਜੀ। ਤੇ ਰੇਟ ਭਰਾ ਜਾਇਜ਼ ਆ?
ਰੇਟ ਚਾਲੀ ਦੇ ਦਾਂਗੇ।
ਚਾਲੀ ਹਜ਼ਾਰ ਦੀ ਤੋਕੜ ਗੱਭਣ ਗਾਂ ਭਰਾ, ਜੇ ਕਿਸੇ ਨੇ ਲੈਣੀ ਆ, ਛੇ ਮਹੀਨੇ ਦੀ ਗੱਭਣ। ਠੀਕ ਹੈ ਜੀ।
ਬਾਕੀ ਕੱਦ ਲੈਂਥ ਵਧੀਆ, ਜਿੱਡੀ ਕੁ ਜਰਸੀ ਦਾ ਕੱਦ ਹੁੰਦਾ ਉੱਡਾ ਕੁ ਸੀਲ ਸਾਊ ਬਹੁਤ ਆ।
ਠੀਕ ਠੀਕ ਹੈ ਜੀ।
ਝੋਲੀ ਬਹੁਤ ਚੰਗੀ ਲੱਗੀ ਦੀ ਆ ਦੇਖ
ਠੀਕ ਹੈ ਜੀ। ਲਓ ਭਰਾ, ਦੇਖ ਸਕਦੇ ਹੋ।
ਜੀ।
ਠੀਕ ਹੈ ਜੀ।
ਸੋਲਾਂ ਕਿਲੋ ਦਿੱਤਾ ਇਹਨੇ ਪਲੂਣ ਨੇ, ਹੁਣ ਦੂਜੇ ਸੂਏ ਨੂੰ ਗੱਭਣ ਹੈ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਭਈਆ, ਬੱਸੀ ਦੱਸੋ ਜੀ ਅਗਲੀ।
ਇਹ ਵੱਛੀ ਬਾਈ ਜਰਸੀ ਆ, ਖੀਰੀ ਵੱਛੀ ਹੈ ਜੀ।
ਠੀਕ ਹੈ।
ਬਾਰਾਂ ਕੁ ਮਹੀਨਿਆਂ ਦਾ ਬੱਚਾ ਹੋਊ ਬਾਈ।
ਠੀਕ ਹੈ ਜੀ।
ਬਹੁਤ ਚੰਗੀ ਬਰੀਡ ਹੈ ਜਿੰਨੀ ਵੀ ਕਹਦੇ ਹੁੰਦੀ।
ਠੀਕ ਹੈ ਜੀ। ਰੇਟ ਦੱਸ ਦਿਓ ਪਹਿਲਾਂ।
ਰੇਟ ਇਹ ਬਾਈ ਦੇ ਦਾਂਗੇ ਬਾਈ।
ਠੀਕ ਹੈ ਜੀ। ਲੋ ਭਰਾ, ਦੇਖ ਸਕਦੇ ਹੋ।
ਹੂੰ ਬਹੁਤ ਨਸਲ ਵਾਲੀ ਵੱਛੀ ਆ ਬਾਈ ਇਹ। ਝੋਲੀ ਦੇਖ ਇਹਦੀ ਕਿੰਨੀ ਚੰਗੀ ਹੈ,
ਠੀਕ ਹੈ। ਹਾਂਜੀ ਹਾਂਜੀ, ਕੀ ਬਾਤ ਆ, ਸਹੀ ਗੱਲ ਹੈ।
ਦੇਖੀ ਦੇਖ,
ਲਓ ਭਰਾ। ਠੀਕ ਹੈ ਜੀ।
ਫੇਸ ਕੁਆਲਿਟੀ ਬੜੀ ਪਿਆਰੀ ਹੈ। ਬਾਕੀ ਟੋਕਨ ਲੱਗਿਆ ਤਾਂ ਫਾਰਮ ਦੀ ਵੱਛੀ ਹੈ ਬਾਈ ਇਹ।
ਠੀਕ ਹੈ ਜੀ।
ਆ ਵੀ ਇਹਦਾ ਡਾਟਾ ਸਾਰਾ ਨਿਕਲ ਸਕਦਾ ਜੇ ਕਢਾਉਣਾ ਹੋਵੇ ਕਿਸੇ ਨੇ।
ਠੀਕ ਹੈ ਜੀ, ਠੀਕ ਹੈ।
ਪਾਈਪ ਜੀ ਭਰਨੀ ਪੈਂਦੀ ਆ, ਆਪਾਂ ਬਸ ਭਰਨੀ ਘੋਲ ਜੀ ਕਰ ਜਾਂਦੇ, ਜਿਹੜੇ ਬੰਦੇ ਨੂੰ ਪਤਾ ਉਹ ਉਹਨੂੰ ਪਤਾ ਹੀ ਆ।
ਠੀਕ ਹੈ ਜੀ।
ਆ ਦੇਖ ਪੂਰੀ ਪਿਓਰ ਜਰਸੀ ਵੱਛੀ ਹੈ ਫਾਰਮ ਵਾਲੀ।
ਠੀਕ ਹੈ ਜੀ। ਲੋ ਭਰਾ, ਫੇਸ ਕੁਆਲਿਟੀ ਬਿਊਟੀ ਸੋਹਣੀ ਹੈ।
ਹੂੰ, ਬਾਕੀ ਸਾਈਜ਼ ਬਹੁਤ ਸੋਹਣਾ, ਪਲੀ ਸਮੀ ਦੀ ਵਾਧੂ ਆ।
ਹਾਂਜੀ ਹਾਂਜੀ,
ਅਜੇ ਨਾ ਕੱਲ ਦੀਆਂ ਕਰਕੇ ਪੱਠੇ ਜੇ ਘੱਟ ਖਾਦੇ ਨੇ, ਹੁਣ ਪਾਉਣੇ ਸੀ।
ਠੀਕ ਹੈ ਜੀ। ਲੋ ਭਰਾ, ਬਾਈ ਜੀ ਨੇ ਦੱਸਤਾ, ਫੇਸ ਬਿਊਟੀ ਤੇ ਦੇਖ ਸਕਦੇ ਹੋ ਕਿੰਨੀ ਸੋਹਣੀ ਆ, ਮੂੰਹ ਆ, ਫੇਸ ਕੁਆਲਿਟੀ।
ਬਹੁਤ ਜ਼ਿਆਦਾ ਇਹਦਾ ਇੱਕ ਬਸ ਇੰਨਾ ਵੀ ਘਰ ਰੱਖਣਾ ਨਗੀਨਾ ਹੀ ਆ।
ਠੀਕ ਹੈ ਜੀ, ਠੀਕ।
ਬੰਦ ਹੋ ਭਰਾ।
ਤਾਂ ਵੀ ਮਿਲਦੀ ਇਹੀ ਜੀ ਤਾਂ।
ਹਾਂਜੀ ਹਾਂਜੀ, ਬਹੁਤ ਸੋਹਣੀ ਹੈ ਫੇਸ ਬਿਊਟੀ, ਕੰਨ ਕੁੰਨ ਬਹੁਤ ਸੋਹਣਾ ਲੱਗਿਆ ਵਾ।
ਮੁੱਲ ਵੀ ਆਪਣਾ ਜਾਇਜ਼ ਆ, ਕੋਈ ਬਾਹਲਾ ਨਹੀਂ ਬਾਈ ਕਹਿਲਾ ਕਹਿੰਦਾ ਵੀ ਉਹ ਮੰਗੀ ਜਾਂਦਾ ਨਾ, ਜਿਹੜੀ ਬਰੀਡ ਵਾਲੀ ਚੀਜ਼ ਆ ਉਹਦੇ ਪੈਸੇ ਵੱਧ ਲਾਉਣੇ ਪੈਂਦੇ ਆਪ ਨੂੰ।
ਠੀਕ ਹੈ ਜੀ, ਠੀਕ ਹੈ।
ਜਿਹੜੀ ਹੁਣ ਦੋਗਲੀ ਦੇਸੀ ਜਾਂ ਛਿੱਤਰ ਕੰਨੀ ਜੀ ਆ, ਉਹਦੇ ਤਾਂ ਤੁਹਾਨੂੰ ਪਤਾ ਹੀ ਆ, ਉਹ ਘੱਟ ਮਿਲ ਜਾਂਦੀ ਆ।
ਠੀਕ ਹੈ ਜੀ।
ਹੁਣ ਜਿਹੜੀ ਨਸਲ ਵਾਲੀ ਉਹ ਫਾਰਮ ਵਾਲਾ ਉਹੀ ਵੇਚਦਾ, ਉਹਨੂੰ ਵੀ ਚਾਰ ਰੁਪਏ ਵਧੀਆ ਮਿਲਦੇ ਨਾ ਫੇਰ ਵੇਚਦਾ, ਨਹੀਂ ਵੇਚਦਾ ਨਹੀਂ ਫਾਰਮ ਵਾਲਾ ਉਹਨਾਂ ਚਿਰ।
ਠੀਕ ਹੈ ਜੀ, ਠੀਕ ਹੈ ਜੀ। ਆਹ ਨਗੀਨੇ ਕਿੱਥੋਂ ਲਿਆਂਦੇ ਦੋ ਛੋਟੇ ਛੋਟੇ?
ਇਹ ਬਸ ਸਾਰੇ ਫਾਰਮ ਦੀ ਆ ਬਾਈ ਉਹ ਤਾਂ।
ਅੱਛਾ ਜੀ।
ਹੂੰ
ਇਹ ਕਿੰਨੇ ਟਾਈਮ ਦੀ ਛੋਟੀ ਬੱਸੀ? ਤਿੰਨ ਨੰਬਰ।
ਇਹ ਅੱਠ ਮਹੀਨਿਆਂ ਦਾ ਬੱਚਾ ਹੋਊ ਬਾਈ।
ਅੱਠ ਮਹੀਨੇ ਦਾ।
ਆ ਵੀ ਇਹਦੀ ਝੋਲੀ ਦੇਖ ਇਹਦੀ ਵੀ, ਥਣ ਬਾਹਲੇ ਚੰਗੇ ਲੱਗੇ ਆ, ਨਸਲ ਆ ਬਸ ਇਹਨਾਂ ਦੇ ਅੱਡੋ ਅੱਡੀ।
ਠੀਕ। ਹਾਂਜੀ ਹਾਂਜੀ, ਲੰਮੇ ਲੰਮੇ ਥਣ ਸੋਹਣੇ ਆ।
ਹੂੰ ਪਿੱਠ ਪੁੜੇ ਦੇ ਹੁੰਦੇ ਸਿੱਧੀਆਂ ਘੋੜੀ ਵਾਂਗੂ ਖੜੀਆਂ, ਕੋਈ ਢਾਲੂ ਨਹੀਂ ਹੈ।
ਠੀਕ ਹੈ, ਠੀਕ ਹੈ ਜੀ।
ਤੇ
ਤੋਰ ਕੇ ਦਿਖਾ ਦਿਓ ਜੀ ਉਹਨੂੰ।
ਆਹ ਦੇਖੋ ਫੇਸ ਕੁਆਲਿਟੀ ਇਹਦੀ ਦੇਖ ਕਿੰਨੀ ਚੰਗੀ ਹੈ।
ਬਿਊਟੀ ਦੇਖੋ ਕਿੰਨੀ ਕਿੰਨੀ ਪਿਆਰੀ ਹੈ ਜੀ, ਦੇਖ ਸਕਦੇ ਹੋ।
ਹੂੰ ਬਹੁਤ ਪਿਆਰਾ ਬੱਚਾ।
ਹਾਂਜੀ ਹਾਂਜੀ, ਮੋੜ ਲਓ ਜੀ। ਇਹਦੇ ਰੇਟ ਭਰਾ ਜਾਇਜ਼ ਆ।
ਇਹ ਪੰਦਰਾਂ ਦੇ ਦੇਣੇ।
ਇਹ ਪੰਦਰਾਂ ਹਜ਼ਾਰ ਰੁਪਏ ਦੀ ਭਰਾ, ਦੇਖ ਸਕਦੇ ਹੋ, ਬਹੁਤ ਸੋਹਣੀ ਬੱਸੀ ਹੈ। ਠੀਕ ਹੈ ਜੀ,
ਇਹ ਤਿਆਰ ਹੋ ਕੇ ਜਰਸੀਆਂ ਐ ਮੰਨ ਕੇ ਚੱਲ ਨੱਬੇ ਪਚਾਨਵੇਂ ਦੇ ਘਰਾਂ 'ਚ ਲੱਖ ਨੂੰ ਵਿਕਣਗੇ, ਦੂਜੀਆਂ ਨਹੀਂ ਹੈਗੀਆਂ ਤੀਹ ਪੈਂਤੀ ਆਉਣੀਆਂ ਚਾਲੀ ਆਉਣੀਆਂ, ਬਹੁਤ ਟੌਪ ਦੀਆਂ ਬੱਚੀਆਂ ਬਣਨਗੀਆਂ।
ਠੀਕ ਹੈ ਜੀ, ਠੀਕ ਹੈ। ਹਾਂਜੀ ਬਾਈ ਜੀ, ਇਹਦੀ ਦੱਸੋ ਜੀ ਜਾਣਕਾਰੀ ਛੋਟੀ ਬੱਸੀ ਦੀ ਸਭ ਤੋਂ।
ਇਹ ਬਾਈ ਪੰਜ ਕੁ ਮਹੀਨੇ ਦਾ ਬੱਚਾ ਹੋਊਗਾ।
ਹਾਂਜੀ,
ਆਹ ਦੇਖ ਇਹਦਾ ਫੇਸ ਕੁਆਲਿਟੀ ਦੇਖ ਕਿੰਨੀ ਪਿਆਰੀ ਹੈ, ਤੋਹਫਾ ਹੀ ਹੈ ਵੀ ਇੱਕ ਤਰ੍ਹਾਂ ਦਾ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਥਣ ਇਹਦੇ ਵੀ ਚਾਰ ਆ। ਆਹ ਦੇ ਝੋਲੀ ਦੇਖ ਇਹਦੀ ਕਿੰਨੀ ਚੰਗੀ ਹੈ।
ਪੰਜ ਮਹੀਨੇ ਦਾ ਬੱਚਾ ਜੀ?
ਪੰਜ ਮਹੀਨੇ ਬੱਚੀ ਬਾਈ।
ਬੱਸੀ ਬੱਸੀ ਪੰਜ ਮਹੀਨੇ ਦਾ ਬੱਚਾ ਗਿਆ। ਠੀਕ ਹੈ ਜੀ, ਬੱਸੀ ਹੈ ਜੀ।
ਹਾਂ,
ਹਾਂਜੀ, ਕੀ ਰੇਟ ਹੈ ਜੀ ਇਹਦਾ?
ਇਹ ਦਸ ਦੀ ਦੇ ਦਾਂਗੇ।
ਠੀਕ ਹੈ ਜੀ, ਇਹ ਦਸ ਹਜ਼ਾਰ ਦੀ। ਲਓ ਭਰਾ, ਕਿੰਨੀ ਫੇਸ ਬਿਊਟੀ ਆ, ਕਿੰਨੀ ਸੋਹਣੀ ਆ। ਠੀਕ ਹੈ ਜੀ, ਤੇ ਬਾਈ ਜੀ ਨਾਲ ਜ਼ਰੂਰ ਕਨੈਕਟ ਕਰਿਓ।
ਹੂੰ।
ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋ ਕਰਕੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਠੀਕ ਹੈ ਜੀ, ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.